ਫਰੀਦਾ ਕੂਕੇਂਦਿਆਂ ਚਾਂਗੇਂਦਿਆਂ ਮੱਤੀ ਦੇਂਦਿਆਂ ਨਿਤ, ਜੋ ਸੈਤਾਨ ਵੰਝਾਇਆ ਸੇ ਕਿਤ ਫੇਰਹਿ ਚਿੱਤ। ਫਰੀਦਾ ਥਿਊ ਪਵਾਹੀ ਦੱਬ, ਜੇ ਸਾਈਂ ਲੋੜਹਿ ਸਭ। ਇਕ ਛਿਜਹਿ ਬੀਆ ਲਤਾੜੀਅਹਿ, ਤਾਂ ਸਾਈਂ ਦੇ ਦਰ ਵਾੜੀਅਹਿ। ਫਰੀਦਾ ਖਾਖ ਨਾ ਨਿੰਦੀਐ, ਖਾਖੂ ਜੇਡ ਨਾ ਕੋਇ। ਜੀਵੰਦਿਆਂ ਪੈਰਾਂ ਤਲੇ, ਮੋਇਆਂ ਉੱਪਰ ਹੋਇ। ਫਰੀਦਾ ਜਾਂ ਲੱਭ ਤਾਂ ਨੇਹੁ ਕਿਆ, ਲੱਭ ਤਾਂ ਕੂੜਾ ਨੇਹੁ। ਕਿਚਰ ਝੱਤ ਲਗਾਈਐ, ਛੱਪਰ ਤੁੱਟੈ ਮੇਹੁ। ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇਹਿ। ਵਸੀ ਰੱਬ ਹੀਆਲੀਐ, ਜੰਗਲ ਕਿਆ ਢੂੰਡੇਹਿ। ਫਰੀਦਾ ਇੰਨੀ ਨਿੱਕੀ ਜੰਘੀਐ, ਥਲ ਡੂਗਰ ਭਿਵਿਓਮ। ਅੱਜ ਫਰੀਦੈ ਕੂਜੜਾ, ਸੈ ਕੋਹਾਂ ਥੀ ਓਮ। ਫਰੀਦਾ ਰਾਤੀ ਵੱਡੀਆਂ, ਧੁਕ ਧੁਕ ਉੱਠਣ ਪਾਸ। ਧਿਗ ਤਿਨਾਂ ਦਾ ਜੀਵਿਆ, ਜਿਨ੍ਹਾਂ ਵਿਡਾਣੀ ਆਸ। ਫਰੀਦਾ ਜੇ ਮੈਂ ਹੋਦਾ ਵਾਰਿਆ, ਮਿੱਤਾ ਆਇ ਅੜਿਆ। ਹੇੜਾ ਜਲੇ ਮਜੀਠ ਜਿਉ, ਉੱਪਰ ਅੰਗਾਰਾ। ਫਰੀਦਾ ਲੋੜੇ ਦਾਖ ਬਿਜੋਰੀਆਂ, ਕਿੱਕਰ ਬੀਜੈ ਜੱਟ। ਹੰਢੇ ਉੱਨ ਕਤਾਇਦਾ, ਪੈਂਦਾ ਲੋੜੈ ਪੱਟ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੁ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਤੁੱਟੈ ਨੇਹੁ। ਭੀਜੋ ਸੀਜੋ ਕੰਬਲੀ, ਅੱਲਹ ਵਰਸੋ ਮੇਹੁ। ਜਾਇ ਮਿਲਾਂ ਤਿਨਾ ਸੱਜਣਾ, ਤੁੱਟੋ ਨਾਹੀ ਨੇਹੁ।